ਜਿਹੜੀ ਆਹ ਘੋੜੀ ਆ, ਇਹਦਾ ਰੇਟ ਵੀ ਤੁਹਾਨੂੰ ਦੱਸਾਂਗੇ ਤੇ ਦੱਸਾਂਗੇ ਵੀ ਕਿੰਨੇ ਦਿਨਾਂ ਦੀ ਮੇਟ ਵਗੈਰਾ ਕਰਾਈ ਹੋਈ ਆ। ਇਹ ਘੋੜੀ 18 ਦਿਨਾਂ ਦੀ ਮੇਟ ਕਰਾਈ ਹੋਈ ਹੈ ਜੀ, ਜੈ ਰਾਜ ਘੋੜੇ ਤੋਂ, ਜਿਹੜਾ ਦੇਵਰਾਜ ਦਾ ਬੱਚਾ ਹੈਗਾ, ਉਹ ਤੋਂ ਮੇਟ ਕਰਵਾਈ ਹੋਈ ਹੈ 18 ਦਿਨਾਂ ਦੀ। ਹਜੇ ਚੈੱਕ ਕਰਵਾਈ ਨਹੀਂ। ਬਾਕੀ ਦੋਸਤੋ, ਆਪਣਾ ਪੇਜ ਫੋਲੋ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਨਾਲ, ਫੇਸਬੁੱਕ ਪੇਜ ਵੱਧ ਤੋਂ ਵੱਧ ਫੋਲੋ ਕਰੋ ਤੇ YouTube channel subscribe ਕਰ ਦਿਓ। ਇਹ ਘੋੜੀ ਦੀ ਉਮਰ 6 ਸਾਲ ਦੱਸੀ ਹੈ ਬਾਈ ਹੁਣਾਂ ਨੇ, 60 ਪਲੱਸ ਹਾਈਟ ਹੈ ਜੀ, ਬਾਲ ਭੌਰੀਆਂ ਦੀ ਸਾਫ਼ ਆ। ਮੁੱਲ ਵਗੈਰਾ ਤੁਹਾਨੂੰ ਆਪਾਂ ਸਾਰਾ ਦੱਸ ਦੇਣਾਗਾ। ਤੇ ਇਹ ਸਰਸੇ ਏਰੀਏ ਦੇ ਵਿੱਚ ਖੜੀ ਆ, ਰਾਣੀਆਂ ਪਿੰਡ ਦੇ ਕੋਲੇ। ਤੇ ਜਿਹੜੇ ਭਰਾ ਨੂੰ ਚਾਹੀਦੀ ਆ, ਬਾਈ ਉੱਤਮ ਦੇ ਨਾਲ ਸੰਪਰਕ ਕਰ ਲਿਓ। ਤੇ ਰੇਟ ਇਹਦਾ ਬਾਈ ਉੱਤਮ ਕਰਦਾ ਹੈ 1,25,000 ਰੁਪਈਆ। ਜਿਹਨੂੰ ਸੈੱਟ ਲੱਗਦੀ ਹੈ ਬਾਈ, ਉਹ ਫੋਨ ਲਾ ਲਿਓ। ਬਾਕੀ ਬਾਲ ਭੌਰੀਆਂ ਦੀ ਕਲੀਅਰ ਆ, ਅੰਗਾਂ ਪੈਰਾਂ ਦੀ ਸਾਫ਼ ਆ, ਸਾਊ ਸੀਲ ਪੂਰੀ ਹੈ ਤੇ ਪਹਿਲੀ ਵਾਰੀ ਰੱਖਣ ਵਾਲੇ ਬੰਦੇ ਲਈ ਬਹੁਤ ਜ਼ਿਆਦਾ ਵਧੀਆ ਹੈਗੀ। ਬਾਕੀ ਜੇਕਰ ਤੁਸੀਂ ਆਪਣਾ ਕੋਈ ਜਾਨਵਰ ਵੇਚਣਾ ਵੀਡੀਓ ਪਵਾ ਕੇ, ਤਾਂ ਤੁਸੀਂ ਮੇਰੇ ਨਾਲ 97000 ਵਾਲੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਵੀਡੀਓ ਪਵਾ ਕੇ ਆਪਣਾ ਜਿਹੜਾ ਜਾਨਵਰ ਹੈ ਉਹ ਘਰੇ ਬੈਠੇ ਵੇਚ ਸਕਦੇ ਹੋ।